ਸ੍ਰੀ ਅਨੰਦਪੁਰ ਸਾਹਿਬ ਤੋਂ ਸਾਡੇ ਡਾਕਟਰ ਸੁਭਾਸ਼ ਸ਼ਰਮਾ ਜੀ ਦੀ ਮੌਜੂਦਗੀ ਦੇ ਵਿੱਚ ਅੱਜ ਬਹੁਤ ਵੱਡਾ ਜਿਹੜਾ ਨਵਾਂਸ਼ਹਿਰ ਵਿਧਾਨ ਸਭਾ ਨੂੰ ਹੁੰਗਾਰਾ ਮਿਲਿਆ ਔਰ ਤਿੰਨ ਵਾਰੀ ਰਹੇ ਔਰ ਮੌਜੂਦਾ ਕਾਉਂਸਲਰ ਪ੍ਰਿਥੀ ਚੰਦ ਜੀ, ਜਿਹੜੇ ਅੱਜ ਕਾਂਗਰਸ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਰਹੇ ਆ ਔਰ ਇਹ ਐਸਸੀ ਸਮਾਜ ਚੋਂ ਆ ਔਰ ਮਾਨਨੀय ਪ੍ਰਧਾਨ ਮੰਤਰੀ ਜੀ ਦੀ ਨੀਤੀ ਨੂੰ ਦੇਖਦਿਆਂ ਹੋਇਆਂ, ਕਿਉਂਕਿ ਪੰਜ ਟਿਕਟਾਂ ਜਿਹੜੀਆਂ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਐਸਸੀ ਸਮਾਜ ਨੂੰ ਮਿਲੀਆਂ ਔਰ ਇਹ ਕਾਂਗਰਸ ਨੂੰ ਛੱਡ ਕੇ ਭਾਰਤੀ ਜਨਤਾ ਵਿੱਚ ਸ਼ਾਮਲ ਹੋਇਆ, ਅਸੀਂ ਇਹਨਾਂ ਦਾ welcome ਕਰਦੇ ਹਾਂ। ਮੈਂ ਹੁਣ ਬੇਨਤੀ ਕਰੂੰਗਾ ਕੌਂਸਲਰ ਸਾਹਿਬ ਨੂੰ ਵੀ ਉਹ ਦੋ ਦੋ ਸ਼ਬਦ ਜ਼ਰੂਰ ਕਹਿਣ।
ਹੈਲੋ, ਮੈਂ ਪ੍ਰਿਥਵੀ ਚੰਦ ਐਮ ਤੇ ਮੈਂ ਵਿਸ਼ਾਲ ਸ਼ਰਮਾ ਤੇ ਰਾਜ ਕੁਮਾਰ ਅਟਵਾਲ ਜੀ ਦੇ ਵਿਚਾਰ ਸੁਣ ਕੇ BJP ਤੋਂ ਜੁਆਇਨ ਕਰਦਾ ਹਾਂ ਤੇ ਮੈਂ ਆਪ ਸਭ ਨੂੰ ਬੇਨਤੀ ਕਰਦਾ ਹਾਂ ਕਿ ਪਹਿਲੀ ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਸੁਭਾਸ਼ ਸ਼ਰਮਾ ਨੂੰ ਜੀ ਨੂੰ ਕਾਮਯਾਬ ਕਰੋ। ਧੰਨਵਾਦ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਸ੍ਰੀ ਅਨੰਦਪੁਰ ਸਾਹਿਬ ਤੋਂ ਸਾਡੇ ਡਾਕਟਰ ਸੁਭਾਸ਼ ਸ਼ਰਮਾ ਜੀ ਦੀ ਮੌਜੂਦਗੀ ਦੇ ਵਿੱਚ ਅੱਜ ਬਹੁਤ ਵੱਡਾ ਜਿਹੜਾ ਨਵਾਂਸ਼ਹਿਰ ਵਿਧਾਨ ਸਭਾ ਨੂੰ ਹੁੰਗਾਰਾ ਮਿਲਿਆ ਔਰ ਤਿੰਨ ਵਾਰੀ ਰਹੇ ਔਰ ਮੌਜੂਦਾ ਕਾਉਂਸਲਰ ਪ੍ਰਿਥੀ ਚੰਦ ਜੀ, ਜਿਹੜੇ ਅੱਜ ਕਾਂਗਰਸ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਰਹੇ ਆ ਔਰ ਇਹ ਐਸਸੀ ਸਮਾਜ ਚੋਂ ਆ ਔਰ ਮਾਨਨੀय ਪ੍ਰਧਾਨ ਮੰਤਰੀ ਜੀ ਦੀ ਨੀਤੀ ਨੂੰ ਦੇਖਦਿਆਂ ਹੋਇਆਂ, ਕਿਉਂਕਿ ਪੰਜ ਟਿਕਟਾਂ ਜਿਹੜੀਆਂ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਐਸਸੀ ਸਮਾਜ ਨੂੰ ਮਿਲੀਆਂ ਔਰ ਇਹ ਕਾਂਗਰਸ ਨੂੰ ਛੱਡ ਕੇ ਭਾਰਤੀ ਜਨਤਾ ਵਿੱਚ ਸ਼ਾਮਲ ਹੋਇਆ, ਅਸੀਂ ਇਹਨਾਂ ਦਾ welcome ਕਰਦੇ ਹਾਂ। ਮੈਂ ਹੁਣ ਬੇਨਤੀ ਕਰੂੰਗਾ ਕੌਂਸਲਰ ਸਾਹਿਬ ਨੂੰ ਵੀ ਉਹ ਦੋ ਦੋ ਸ਼ਬਦ ਜ਼ਰੂਰ ਕਹਿਣ।
ਹੈਲੋ, ਮੈਂ ਪ੍ਰਿਥਵੀ ਚੰਦ ਐਮ ਤੇ ਮੈਂ ਵਿਸ਼ਾਲ ਸ਼ਰਮਾ ਤੇ ਰਾਜ ਕੁਮਾਰ ਅਟਵਾਲ ਜੀ ਦੇ ਵਿਚਾਰ ਸੁਣ ਕੇ BJP ਤੋਂ ਜੁਆਇਨ ਕਰਦਾ ਹਾਂ ਤੇ ਮੈਂ ਆਪ ਸਭ ਨੂੰ ਬੇਨਤੀ ਕਰਦਾ ਹਾਂ ਕਿ ਪਹਿਲੀ ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਸੁਭਾਸ਼ ਸ਼ਰਮਾ ਨੂੰ ਜੀ ਨੂੰ ਕਾਮਯਾਬ ਕਰੋ। ਧੰਨਵਾਦ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!